ਸਰ, ਕੀ ਕਹਿਣਾ ਚਾਹੋ?
ਉਹ ਪ੍ਰਧਾਨ ਜੀ ਉੱਧਰ,
ਕੀ ਕਹਿਣਾ ਚਾਹੋਗੇ ਤੁਸੀਂ?
ਦੋ ਦੋ ਮਿੰਟ, ਤੁਸੀਂ ਦੱਸ ਦਿਓ ਕੀ ਕਹਿਣਾ ਚਾਹੋਗੇ ਜਿਹੜਾ ਆਸ਼ੂ ਜੀ ਨੂੰ ਫੜਿਆ ਗਿਆ?
ਉਹ ਪ੍ਰਧਾਨ ਜੀ ਕਹਿ ਰਹੇ ਆ, ਕੋਈ ਕੋਈ ਗੱਲ ਨਹੀਂ ਯਾਰ।
ਉਹ ਵੀ ਕਹਿ ਰਹੇ, ਤੁਸੀਂ ਦੱਸ ਦਿਓ,
ਸਤਿ ਸ਼੍ਰੀ ਅਕਾਲ, ਕੀ ਹਾਲ
ਸਰ, ਭਾਰਤ ਭੂਸ਼ਣ ਆਸ਼ੂ ਨੂੰ ਕੱਲ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਸ ਬਾਰੇ ਕੀ ਕਹਿਣਾ?
ਮਾੜਾ ਬਰੀਫ ਕਰ ਦਿਓ, ਕਿਵੇਂ ਦੇ ਦਿਓ।
ਯਾਰ? ਦੇਖੋ, ਗੱਲ ਤਾਂ ਵੈਂਡੇਟਾ ਆ, ਕਿਉਂਕਿ ਪਤਾ ਨਹੀਂ ਇਹ ਸਰਕਾਰ ਕਰਨਾ ਕੀ ਚਾਹੁੰਦੀ ਹੈ। ਇਹ ਤਾਂ ਕੱਲ ਗਏ ਸੀ ਸਾਰੇ ਉੱਥੇ, ਸਵੇਰੇ ਗਏ ਸੀਗੇ, ਉਦੋਂ ਹੀ ਫੜ ਲੈਂਦੇ, ਐਡੀ ਕਿਹੜੀ ਗੱਲ ਸੀਗੀ?
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਪੋਲੀਟੀਕਲ ਦੇ ਰੂਪ ਚ ਹੋ ਰਿਹਾ ਵਾ?
ਮਤਲਬ ਦੇਖੋ, ਇੱਕ ਟੈਂਡਰ ਕਮੇਟੀ ਦਾ ਡਿਸਟ੍ਰਿਕਟ ਦਾ ਹੈੱਡ ਡੀਸੀ ਹੁੰਦਾ, ਉਹਦੇ ਥੱਲੇ ਚਾਰ ਪੰਜ ਅਫਸਰਾਂ ਦੀ ਟੀਮ ਹੁੰਦੀ ਆ। ਉਹ ਜੇ ਉਹਦੇ ਵਿੱਚ ਕੋਈ ਰੌਲਾ ਹੈਗਾ ਤੇ ਫਿਰ ਸਾਰੇ ਡੀਸੀ ਉਦੋਂ ਦੇ ਫੜ ਕੇ ਅੰਦਰ ਦੇ ਦਿਓ ਨਾ। ਜੇ system ਦੀ ਗੱਲ ਹੀ ਕਰਨੀ ਹੈਗੀ ਆ ਤਾਂ ਫਿਰ ਫਿਰ ਬੇਸਿਕਲੀ ਉਸ system ਦੀ ਗੱਲ ਕਰ ਲਓ ਨਾ। ਅੱਛਾ, ਕਿਸੇ ਦਾ ਵੀ ਨਾਂ ਲੈ ਕੇ, ਕਿਸੇ ਕੋਲੋਂ ਵੀ ਬਿਆਨ ਲੈ ਕੇ ਤੇ ਤੁਸੀਂ ਕਹੋ ਜੀ ਵੀ ਫਲਾਨੇ ਨੇ ਫਲਾਨੇ ਨੂੰ ਪੈਸੇ ਦਿੱਤੇ ਆ, ਇਹ ਤਾਂ ਇਹ ਤਾਂ ਬੇਸਿਕਲੀ ਬਿਲਕੁਲ ਹੀ ਧੱਕਾ ਆ।
ਸਰ, ਤੁਸੀਂ ਕਹਿ ਰਹੇ ਹੋ ਕਿ ਵੈਂਡੇਟਾ Politics ਆ, ਉਹ ਕਹਿੰਦੇ ਨੇ ਪੂਰੀ ਜਾਂਚ ਤੋਂ ਬਾਅਦ ਸਾਰੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਇਸ
ਯਾਰ, ਤੁਸੀਂ ਮੈਨੂੰ ਇਹ ਦੱਸ ਦਿਓ ਕਿ ਪੁਲਿ ਕਿਸੇ ਫਾਈਲ ਤੇ ਕੋਈ ਆਸ਼ੂ ਦੇ ਆਰਡਰ ਹੈ? ਮੰਨ ਲਓ ਸਪੋਜ਼, ਮੰਨ ਲਓ ਬਿਊਰੋਕਰੈਟ ਹੈ।
ਸਰਕਾਰ ਉਹਨਾਂ ਨੂੰ।
ਯਾਰ ਮੈਂ ਦੇਖੋ, ਮੈਂ ਆਫੀਸਰ ਰਿਹਾ ਹੈਗਾ, ਮੈਂ ਇਹ ਸਾਰੇ system ਨੂੰ ਸਮਝਦਾ, ਕਿਉਂਕਿ ਇਹਦਾ ਮਤਲਬ ਇਹ ਹੋਇਆ ਵੀ ਜੋ ਮਰਜ਼ੀ ਫਿਰ ਕੋਈ ਕਰੀ ਚਲੇ, ਐਂਡ ਆਫ ਦਾ ਡੇ ਮੰਨ ਲਓ ਹੁਣ ਸਪੋਜ਼ ਕਿਸੇ, ਮੰਨ ਲਓ ਆਪਾਂ ਸਮਝਦੇ ਹਾਂ ਵੀ ਹਾਂਜੀ ਜਿਹੜਾ ਕਿਸੇ ਦਾ ਨੰਬਰ ਆ ਕਿਸੇ ਸਕੂਟਰ ਦਾ ਨਿਕਲਿਆ, ਉਹ ਮੰਤਰੀ ਨੇ ਜਾ ਕੇ ਦੇਖਣਾ ਵੀ ਸਕੂਟਰ ਦਾ ਨੰਬਰ ਨਿਕਲਿਆ। Punjab ਦੇ ਵਿੱਚ ਜਿੰਨੀ ਢੋਆ ਢੁਆਈ ਹੁੰਦੀ ਆ, ਉਨੇ ਤਾਂ ਟਰੱਕ ਵੀ ਹੈ ਨਹੀਂ ਗੇ, ਉਨੇ ਤਾਂ ਟਰੱਕ ਦੀ ਰਜਿਸਟ੍ਰੇਸ਼ਨ ਵੀ ਹੈ ਨਹੀਂ ਗੀ। ਇਹ ਤਾਂ ਸਾਰਾ system ਨੇ ਦੇਖਣਾ ਹੁੰਦਾ। ਇਹਦਾ ਮਤਲਬ ਹੌਲੀ ਹੌਲੀ ਲੋਕੀ ਕੰਮ ਕਰਨੋਂ ਹਟ ਜਾਣਗੇ। ਜੇ ਅਸੀਂ ਏਜੰਡਾ ਹੀ ਇੱਕ ਉਹ ਡਿਫਰੈਂਟ ਫੜ ਲੈਣਾ, ਫਿਰ ਤਾਂ ਲੋਕੀ ਕੰਮ ਕਰਨੋਂ ਹਟ ਜਾਣਗੇ।
ਸਰ, ਅਵੇਅਰਨੈਸ ਤਾਂ ਦੇਖੋ, ਜੇ ਉਹਨਾਂ ਨੂੰ ਕੁਝ ਰਿਐਲਿਟੀ ਦਿਖੀ ਤਦੇ ਉਹਨਾਂ ਨੇ ਐਫ ਆਈ ਆਰ ਰਜਿਸਟਰ ਕੀਤੀ। Scooter number, car number, motorcycle number ਹੋਣਗੇ ਤਦੇ ਉਹਨਾਂ ਨੇ ਐਫ ਆਈ ਆਰ ਰਜਿਸਟਰ ਕੀਤੀ। ਇੱਕ ਗੱਡੀ, ਦੋ ਗੱਡੀਆਂ, ਦਸ ਗੱਡੀਆਂ।
ਮੈਂ ਨਹੀਂ ਕਹਿੰਦਾ, ਪਰ ਪਰ ਮੇਰੇ ਕਹਿਣ ਦਾ ਮਤਲਬ ਹੈ ਇਹ ਮਿਨਿਸਟਰ ਨੇ ਦੇਖਣਾ, ਇਹ ਕਿਹਨੇ ਦੇਖਣਾ?
ਮਿਨਿਸਟਰ ਦੀ ਡਿਊਟੀ, ਰਿਸਪੌਂਸਿਬਿਲਟੀ ਇੱਕ ਬੌਸ ਹੈ ਰਾਜ।
ਮੀਨਸ ਮਿਨਿਸਟਰ ਦੀ ਡਿਊਟੀ ਨਹੀਂ ਹੈ ਇਹ, ਇਹ ਮਿਨਿਸਟਰ ਇਹ system ਦੀ ਡਿਊਟੀ ਆ।
ਸਰ, ਮਿਲਾ ਮਿਲੀ ਭਗਤ ਇਹਨਾਂ ਦੀ ਨਾ ਇੱਕ ਦੂਜੇ ਦੀ।
ਸਿਸ ਕੌਣ ਬਈ, ਕੌਣ ਥੱਲੇ ਵਾਲਾ system ਕੌਣ ਦੇਖੂਗਾ? ਤੁਸੀਂ ਜਿੱਦਣ ਕਿਸੇ ਮਿਨਿਸਟਰ ਬਣ ਗਏ, then you will come to know ਕਿ ਹਾਂ ਬਈ ਇਹ ਮਿਨਿਸਟਰ ਦਾ ਕੰਮ ਹੈ ਕਿ ਥੱਲੇ ਬਿਊਰੋਕ੍ਰੇਸੀ ਦਾ ਕੰਮ ਹੈ।
ਕੀ ਲੱਗਦਾ ਡੀਸੀ ਲੈਵਲ ਤੋਂ ਇਦਾਂ ਦਾ ਘਪਲਾ ਹੋਇਆ?
ਕਿ ਉਹ ਜਦ ਡੀਸੀ ਲੈਵਲ ਥੱਲੇ ਡਿਪਟੀ ਡਾਇਰੈਕਟਰ, ਥੱਲੇ ਡੀਐਫਐਸਸੀ, ਥੱਲੇ ਉਹਨਾਂ ਲੋਕਾਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੀਦਾ, they should be involved.
Sir, ਮੰਤਰੀ ਸਾਹਿਬ ਡਿਟੇਲ ਨਹੀਂ ਲੈਂਦੇ, ਰੂਟੀਨ ਚੈੱਕ ਨਹੀਂ ਕਰਦੇ।
ਯਾਰ ਮੰਤਰੀ ਸਾਹਿਬ ਕਿਵੇਂ ਕਿਵੇਂ ਲੈ ਸਕਦੇ?
ਮੰਤਰੀ ਸਾਹਿਬ ਪੁੱਛਦੇ ਫੀਡਬੈਕ ਕੁਛ ਨਹੀਂ, ਮੰਤਰੀ ਸਾਹਿਬ ਨੂੰ ਫੀਡਬੈਕ ਨਹੀਂ ਮਿਲਦੇ।
ਤੁਸੀਂ ਮੈਨੂੰ ਦੱਸ ਦਿਓ।
ਆਖਰ ਜਿਹੜੇ ਜਿਸ ਚੀਜ਼ ਦੇ ਆਪਾਂ
ਤੁਸੀਂ ਤੁਸੀਂ ਇਹਦਾ ਮਤਲਬ ਇਹ ਹੋਇਆ ਵੀ ਸਾਰੇ ਲੋਕ ਇਹ ਕਹਿੰਦੇ ਆ ਕਿ ਪੋਲੀਟੀਕਲ ਬੰਦਾ ਮਾੜਾ, ਬਿਊਰੋਕਰੈਟ ਨਹੀਂ ਹੈਗਾ। ਫਿਰ ਬਿਊਰੋਕਰੈਟ ਕੋਲੋਂ ਕਰਾਉਣਾ ਕੀ? ਆਪਾਂ ਸਵਾ ਤਿੰਨ ਲੱਖ ਬਿਊਰੋਕਰੈਟ ਨੂੰ ਆਪਾਂ ਲਗਭਗ ਪੈਂਤੀ ਹਜ਼ਾਰ ਕਰੋੜ ਰੁਪਈਆ ਤਨਖਾਹ ਦਿੰਦੇ ਆ।
ਤੁਸੀਂ ਕਦੀ ਵੀ ਤੁਸੀਂ ਫਿਰ ਮੁੜ ਕੇ ਕਦੀ ਹੋਰ ਸਰਕਾਰ ਆਈ ਤਾਂ ਫਿਰ ਉੱਦਾਂ ਦੀ ਗੱਲ ਕਰਨ ਲੱਗ ਪਿਓ। ਇੱਦਾਂ ਨਾ ਕਰੋ ਯਾਰ, ਤੁਸੀਂ ਤੁਸੀਂ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੋ ਤੇ ਤੁਸੀਂ ਗੱਲ ਠੀਕ ਕਰ ਕਿਉਂ ਨਹੀਂ ਫੜਨਾ ਚਾਹੀਦਾ?
ਸਰ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਡਿਪਟੀ ਕਮਿਸ਼ਨਰਾਂ ਨੂੰ ਹੀ ਫੜਨਾ ਚਾਹੀਦਾ ਸੀ?
ਜੇ ਗਲਤ ਕੀਤਾ ਆ ਕਿਸੇ ਨੇ, ਮੰਨ ਲਓ ਸਪੋਜ਼ ਕਿਸੇ ਵੀ ਕਿਸੇ ਵੀ ਮਹਿਕਮੇ ਕੋਲ, ਮਿਨਿਸਟਰ ਕੋਲ ਫਾਈਲ ਉਦੋਂ ਜਾਂਦੀ ਆ ਜਦੋਂ ਸੈਕਟਰੀ ਉਹਦਾ ਸਾਰਾ ਕੁਝ ਕਰਕੇ। ਅੱਛਾ, ਜੇ ਫਿਰ ਵੀ ਡਿਫਰੈਂਸ ਆਫ ਓਪੀਨੀਅਨ ਹੋ ਜਾਵੇ, ਲੋਕਾਂ ਨੂੰ ਬਹੁਤਾ ਪਤਾ ਨਹੀਂ ਹੈ, ਜੇ ਫਿਰ ਵੀ ਡਿਫਰੈਂਸ ਆਫ ਓਪੀਨੀਅਨ ਹੋ ਜਾਵੇ, ਫਿਰ ਚੀਫ ਸੈਕਟਰੀ ਦੇ ਥਰੂ ਫਾਈਲ ਚੀਫ ਮਿਨਿਸਟਰ ਕੋਲ ਜਾਂਦੀ ਹੈ।
ਸਰ, ਹੁਣ ਤੁਹਾਡੀ ਅਗਲੀ ਰ- ਅ, ਰਣਨੀਤੀ ਕੀ ਹੋਊਗੀ ਜੀ?
ਰਣਨੀਤੀ ਤਾਂ ਕੀ ਹੈ? ਇਹ ਤਾਂ ਸਰਕਾਰ ਧੱਕਾ ਕਰਨ ਤੇ ਉਤਰੀ ਹੈ, ਹੋਰ ਰਣਨੀਤੀ ਕੀ ਹੈ? ਇਹਨਾਂ ਨੂੰ ਬਿਲਕੁਲ ਫਾਈਟ ਕਰਾਂਗੇ।
ਮਨੀਸ਼ ਸਿਸੋਦੀਆ ਦੇ ਉੱਤੇ ਵੀ ਐਫ ਆਈ ਆਰ ਹੋਈ ਸੀ ਪਰ।
ਉੱਥੇ ਤਾਂ ਕਹਿੰਦੇ ਉੱਥੇ ਤਾਂ ਕਹਿੰਦੇ ਸਾਡੇ ਨਾਲ ਧੱਕਾ ਹੋਇਆ ਦਿੱਲੀ।
ਤੁਹਾਡੇ ਕਹਿਣ ਦਾ ਮਤਲਬ ਵੀ ਰੰਜਿਸ਼ ਚੱਲ ਰਹੀ ਪਾਰਟੀ,
ਬਿਲਕੁਲ ਰੰਜਿਸ਼ ਚੱਲਦੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਹੋਰ ਇਹਨਾਂ ਕੋਲ ਏਜੰਡਾ ਹੀ ਕੋਈ ਨਹੀਂ ਹੈ।
Aam Aadmi Party ਰੰਜਿਸ਼ ਕਰ।